ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੀ ਪਿਆਰੀ ਸਾਥਣ ਜੀਓ ਦੁਨੀਆ ਪਰ ਚ ਬਸਦੇ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਜੋ ਅੱਜ ਬੇਨਤੀ ਕਰਨੀ ਆ ਜੋ ਅੱਜ ਅਸੀਂ 25 ਤਰੀਕ ਨੂੰ ਜੋ ਪਿਛੜਾ ਦਿਨ 25 ਤਰੀਕ ਨੂੰ ਲਿਖਿਆ ਗਿਆ ਸੀ ਡਰਾਮਾ ਕਰਨ ਵਾਸਤੇ ਉਸ ਸਿੱਖਾਂ ਨੇ ਅੱਜ ਬੜਾ ਤਕੜਾ ਡਰਾਮਾ ਕੀਤਾ ਇਹ ਉਹ ਕਲਦੀਪ ਸਿੰਘ ਗੜਗਾਜ ਨੂੰ ਉਹਦੀ ਤਾਸ਼ ਪੋਸ਼ੀ ਕੀਤੀ ਗਈ ਹੈ ਤਾਂ ਇਹਦਾ ਮਾਦਰ ਵੀ ਜਿਹਨੇ ਤੁਸੀਂ ਪਹਿਲਾਂ ਤਾਸ਼ ਪੋਸ਼ੀ ਕੀਤੀ ਸੀ ਉਹ ਗਲਤ ਸੀ ਉਹ ਗਲਤੀ ਦਾ ਕੌਣ ਜ਼ਿੰਮੇਵਾਰ ਹੈ ਜਿਹੜਾ ਤੜਕੇ ਬਿਨਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਬਿਨਾ ਤੁਸੀਂ ਕਿਸੇ ਨੂੰ ਦੱਸੇ ਪਿਛੇ ਬਿਨਾ ਸਰੂਪ ਤਾਸ਼ ਪੋਸ਼ੀ ਕੀਤੀ ਸੀ ਉਹ ਗਲਤ ਸੀ ਉਹ ਗਲਤੀ ਸੁਧਾਰ ਕਰਦੇ ਆ ਤੁਸੀਂ ਇਹ ਸ਼ਰੋਮਣੀ ਕਮੇਟੀ ਨਹੀਂ ਹੈਗੀ ਇਹ ਸਰਕਾਰੀ ਕਮੇਟੀ ਆ ਪਿਛੇ ਜਾ ਕੇ ਵੀਰ ਕਹਿੰਦੇ ਅਸੀਂ ਜੀ ਦੋ ਤਖਤਾਂ ਉੱਤੇ ਬੀਆਪੀ ਦਾ ਬੀਜਪੀ ਦਾ ਕਮਜਾ ਆ ਤੇ ਤਿੰਨ ਤਖਤਾਂ ਆਪਣੇ ਬੀਜਪੀ ਕਾਬਜਾ ਹੋਣਾ ਚਾਹੁੰਦੀ ਆ ਉਹ ਸਿੱਖੋ ਇਹ ਤੁਹਾਡਾ ਕਮਜਾ ਤਖਤਾਂ ਉੱਤੇ ਕਿਹੜੇ ਪੱਖੋਂ ਤੁਸੀਂ ਤਖਤ ਪਾੜੇ ਤੁਹਾਡਾ ਤਖਤਾਂ ਉੱਪਰ ਕਮਜਾ ਤੁਸੀਂ ਗੁਲਾਮ ਹੈ ਤੁਹਾਡੇ ਤਖਤ ਜਿਹੜਾ ਬਾਹਰ ਦੇ ਦੋ ਤਖਤੇ ਉਹ ਤਾਂ ਹਜੇ ਯਾਦ ਆ ਪੰਜਾਬ ਦੇ ਤਖਤ ਤਿੰਨੋ ਹੀ ਗੁਲਾਮ ਆ ਇਹ ਅਕਾਲ ਤਖਤ ਗਰੀਬਾਂ ਨੂੰ ਸਜ਼ਾ ਲਾਉਣ ਵਾਸਤੇ ਰੱਖਿਆ ਆ ਤੁਸੀਂ ਬੜਾ ਫਕਰ ਕਰਦੇ ਆਂ ਔਕਾਤ ਤਖਤ ਮਹਾਨ ਆਂ ਸਿੱਖ ਪੰਥ ਦੀ ਸ਼ਾਨ ਆਂ ਕਿਹੜੇ ਵਕਤ ਤੋਂ ਤੁਸੀਂ ਝੂਠ ਬੋਲਦੇ ਆਂ ਤੁਸੀਂ ਕਿਹਾ ਗੁਰੂ ਕਬੀਰ ਬਾਦਲ ਮਹਾਨ ਆਂ ਸਿੱਖ ਪੰਥ ਦੀ ਸ਼ਾਨ ਆਂ ਇਹ ਇੰਨਿਆਂ ਨੂੰ ਬਰਨਾਲੇ ਨੂੰ ਬੂਟਾ ਉਹਨੂੰ ਕਿੰਨਿਆਂ ਨੂੰ ਸਜ਼ਾ ਲੱਗੀ ਗੱਲ 'ਚ ਫੱਟੀਆਂ ਪਈਆਂ ਕਿਸੇ ਦੀ ਹਿੰਮਤ ਪਈ ਕਿ ਉਹ ਔਕਾਤ ਅਸਤੇ ਗੈਰਦਾਰ ਨੂੰ ਲਾਹ ਕੇ ਪਰੇ ਕਰ ਦੇਵੇ ਇਹ ਸਕਬੀਰ ਬਾਦ ਨੂੰ ਕੋਈ ਸਜ਼ਾ ਨਹੀਂ ਲਾਈ ਸਵੇਰ ਫੜ ਕੇ ਤੇ ਚੌਕਦਾਰ ਬਣ ਕੇ ਬਹਿਣ ਦੀ ਸਜ਼ਾ ਹੀ ਸੁਣਾਈ ਸੀ ਇੰਨੀ ਤਾਂ ਬਦਲੇ ਤੁਸੀਂ ਜਹੇਦਾਰ ਲਾ ਕੇ ਰੱਖਤੇ ਜਿਹੜੇ ਤੁਸੀਂ ਪਹਿਲਾਂ ਜਹੇਦਾਰ ਲਾਉਂਦਾ ਤਾਂ ਕਸੂਰ ਕੀ ਸੀ ਉਹਦਾ ਤੁਸੀਂ ਨਰਨਾ ਕੀਤਾ ਬੜੀ ਖੇਦੀ ਤੁਸੀਂ ਪਹਿਲਾਂ ਤਾਂ ਰੌਲਾ ਪਾਉਂਦੇ ਸੀ ਨਾ ਸੀ ਨਾ ਸੀ ਭੱਜਣ ਦੇਣਾ ਨਾ ਸੀ ਲਾਉਣ ਦੇਣਾ ਤੁਹਾਡੇ ਜਹੇਦਾਰਾਂ ਨੂੰ ਜਲੀਲ ਕਰਕੇ ਕਾਹਦੇ ਲਾ ਆ ਗਿਆਂ ਕਿਉਂਕਿ ਉਹ ਨਹੀਂ ਸਕਬੀਰ ਬਾਦ ਨੂੰ ਸਜ਼ਾ ਸੁਣਾਈ ਸੀ ਤੁਸੀਂ ਕਹਿੰਦੇ ਆ ਅਕਾਲ ਤਖਤ ਮਹਾਨਿਆਮ ਕਿਹੜੇ ਵਖਤ ਤੋਂ ਜਿਹੜੇ ਯਾਨੀ ਹਰਪ੍ਰੀਤਨਾ ਸਦਾ ਸੁਣਾਈ ਸੀ ਉਹਦਾ ਹਾਲ ਤੁਸੀਂ ਉਹ ਕੀਤਾ ਤੁਸੀਂ ਕਹਿੰਦੇ ਅੱਜ ਕਲ੍ਹ ਜੀਪ ਸਿੰਘ ਕਲਗਾਜ ਨੂੰ ਲਿਆ ਕੇ ਕਹਦੇ ਨੇ ਕਿ ਗਲਤੀ ਕਹੋ ਬਸ ਕਵੀਰ ਬਾਦਲ ਮਹਾਨਿਆਮ ਗਿਆਨੀ ਹਰਪ੍ਰੀਤਨਾ ਗਲਤੀ ਕੀਤੀ ਸੀ ਤੁਸੀਂ بڑے ਦਾਅਵੇ ਕਰਦੇ ਆ ਖਾਲਸਾ ਅਕਾਲ ਪੁਰਖ ਦੀ ਫੌਜ ਇਹਦਾ ਸੰਪਰਦਮ ਵਾਲੇ ਗਏ ਨਾ ਉੱਥੇ ਜਾਂ ਸ਼ਰੋਣੀ ਕਮੇਟੀ ਵਾਲੇ ਤੁਸੀਂ ਝੂਠ ਬੋਲਦੇ ਆਂ ਜੀ ਕੋ ਖਾਲਸਾ ਬਾਦਲ ਦੀ ਫੌਜ ਕੋਈ ਖਾਲਸਾ ਅਕਾਲਤਖ ਦੀ ਫੌਜ ਨਹੀਂ ਹੈਗੀ ਤੁਸੀਂ ਝੂਠ ਬੋਲਦੇ ਆਂ ਜੀ ਆਕੇ ਬੜਾ ਜੀ ਸਾਡਾ ਦਲੋ ਆ ਜੀ ਕਿ ਇਨਤਾਸ਼ ਪੋਸ਼ੀ ਕਰਨੀ ਆ ਤਲਦੀਪ ਸਿੰਘ ਗੜਕਾ ਜਿੱਤੇ ਦਿੱਲੀ ਦੀ ਪੰਥਕ ਬੀਬੀ ਨੇ ਵੱਡੇ ਵੱਡੇ ਇਲਜ਼ਾਮ ਲਾਏ ਵਾ ਬਲਾਤ ਕਰਦੇ ਇਲਜ਼ਾਮ ਲਾਏ ਵਾ ਕਰਪਸ਼ਨ ਦੇ ਇਲਜ਼ਾਮ ਲਾਏ ਵਾ ਇਹਨੂੰ ਕਰਵਾ ਤੁਸੀਂ ਜਿਹੇਤਰ ਬਣਾ ਸਕਦੇ ਹੋ ਯਾਨੀ ਹਰ ਪੁਲਿਸ ਦਾ ਕੋਈ ਸਬੂਤ ਤੁਹਾਡੇ ਕੋਲ ਸਾਹਤ ਨਹੀਂ ਹੋਇਆ ਤੁਸੀਂ ਇਹਨੂੰ ਜਿਹੇਤਰ ਬਣਾ ਸਕਦੇ ਆ ਉਹ ਜਿਹੜਾ ਤੁਸੀਂ ਕਹੇ ਆਂ ਕਹਿੰਦੇ ਅੰਦਰੋਂ ਆਣਾ ਬਾਹਰੋਂ ਆਣਾ ਕੂੜੀ-ਕੂੜੀ ਘਾਵੇਂ ਜਿਹੇਤਰ ਬਣਾਉਣ ਵਾਲਿਓ ਤੇ ਉਥੇ ਸਰੋਪੇ ਪਾਉਣ ਵਾਲਿਓ ਤੇ ਸ਼ਬਦ ਤੁਹਾਡੇ ਤੇ ਢੁਕਦਾ ਆ ਤੁਸੀਂ ਗਿਰੇ ਹੋਏ ਇਨਸਾਨ ਆ ਤੁਸੀਂ ਇਹ ਕਾਲ ਤੱਕ ਦਾ ਨਾਦਰ ਕੀਤਾ ਤੁਸੀਂ ਕਹਿੰਦੇ ਸ਼ਰਮ ਦੀ ਕਮੇਟੀ ਝੁਗ ਗਈ ਤੁਸੀਂ ਚੁਕੇ ਆ ਤੁਹਾਡਾ ਅਕਸ ਨਹੀਂ ਕੋਈ ਜਦੋਂ ਇਧਰ ਗਿਆਨੀ ਰਕबीर ਸਿੰਘ ਆਇਆ ਸੀ ਉਹਨੂੰ ਪਿੱਛੇ ਛੱਡਿਆ ਗਿਆ ਸੀ ਯਾਨੀ ਰਵੀਰ ਨੂੰ ਕਿਹਾ ਸੀ ਕਿ ਬਲਦੇਵ ਸੂ ਨਹੀਂ ਆਉਣਾ ਗਿਆਨੀ ਰਕਵੀਰ ਸੂ ਆਏ ਗਿਆਨੀ ਹਰਪ੍ਰੀਤ ਨੂੰ ਲਾਉਣ ਵਾਸਤੇ ਸੀ ਸਭ ਨੂੰ ਪਤਾ ਉਹ ਲਹਾਇਆ ਇਹ ਰਜਿੰਦਰ ਸਿੰਘ ਧਾਮੀ ਤੇ ਰਕਵੀਰ ਸਿੰਘ ਇਹਨੂੰ ਤੁਸੀਂ ਉਹਨੂੰ ਹੈੱਡ ਗ੍ਰਾਂਥੀ ਬਣਾਇਆ ਜਹੇਦਾਰੀ ਤੋਂ ਲਾਇਆ ਕਹਿੰਦਾ ਆਪਣੇ ਨਾਇਕਤਾ ਗਵਾ ਚੁੱਕਾ ਇਹ ਦਰਬਾਰ ਸਭ ਦਾ ਹੈਡ ਗ੍ਰਾਂਤੀ ਬਣ ਸਕਦਾ ਨਾ ਕੋਈ ਨਾਇਕਤਾ ਵਾਲਾ ਜਿਸ ਕ੍ਰੋਮਿਕ ਕਮੇਟੀ ਦਾ ਇਹਨੇ ਗਿਰੇ ਹੋਏ ਪ੍ਰਧਾਨ ਹੋਣ ਜਿਸ ਦਰਬਾਰ ਦੇ ਇਹੋ ਜਿਹੇ ਗਿਰੇ ਹੋਏ ਗ੍ਰਾਂਤੀ ਹੋਣ ਤੁਸੀਂ ਕੀ ਹਣਾ ਤੋਂ ਆਸ ਰੱਖਦੀਆਂ ਸਮਾਂ ਆਊਗਾ ਤੁਹਾਨੂੰ ਪੰਦ ਪੁੱਛੂਗਾ ਹਜੇ ਤੁਹਾਨੂੰ ਕੋ ਪੁੱਛਣ ਵਾਲਾ ਹੈ ਨਹੀਂ ਕਿਉਂ ਮੈਂ ਪਹਿਲੇ ਸੌਣੇ ਚ ਕਿਹਾ ਸੀ ਸਿੱਖੋ ਸੋ ਕਵੀਰ ਬਾਦਲਾ ਕਾਲ ਤੱਕ ਦੀ ਵਸੀਤ ਤੇ ਖੜਾ ਹਾਂ ਜਿਹੜੇ ਥੱਲੇ ਖੜਿਆ ਗਿਆ ਨਹੀਂ ਹਰਬੀ ਸਿੰਘ ਮਰ ਗਏ ਸੇਕ ਕੋਮ ਤਮਾਸ਼ਾ ਦੇਖ ਰਹੀ ਆ ਤੁਸੀਂ ਅੱਜ ਵੀ ਤਮਾਸ਼ਾ ਦੇਖ ਰਹੇ ਆ ਔਰ ਜਿਹੜਾ ਬੰਦਾ ਤੁਸੀਂ ਪਹਿਲਾਂ ਦੱਸੋ ਉਹਨੂੰ ਲੌਂਡ ਦਾ ਕੀ ਕਾਰਨ ਸੀ ਇਹ ਸੈਪਟ ਕੀਤਾ ਪਿੱਛੇ ਜਾ ਰੌਲਾ ਪਿਆ ਸੀ ਧਾਮੀ ਨੇ ਕਹੇ 35 ਮੈਂਬਰੀ ਕਮੇਟੀ ਬਣਾਈ ਗਈ ਆ ਤੇਰੀ ਕਿੱਥੇ ਗਈ 35 ਮੈਂਬਰੀ ਕਮੇਟੀ ਉਹ ਕਮੇਟੀ ਕਿਹੜੀ ਮੀਟਿੰਗ ਹੋਈ ਆ ਕਿਹੜਾ ਹੱਥੇ ਮਤਾ ਪਾਇਆ ਕੀ ਉਹ ਕੋਈ ਕੋਈ ਮੀਟਿੰਗ ਸਿਰਫ ਸਿੱਖਾ ਦਾ ਮੂੰਹ ਪੰਜਨ ਵਾਸਤੇ ਸੀ ਜਿਹੜਾ ਗੰਦਮੀਟਕਸਾਲ ਬੋਲੋ ਮੋਰਚਾ ਲਾਇਆ ਗਿਆ ਸੀ ਉਹਦੇ ਵਿੱਚ ਜਿਹੜੀ ਧਾਮੀ ਦੇ ਨਾਲ ਗਲਵਤ ਕੀਤੀ ਗਈ ਸੀ ਮੈਂ ਪੁੱਛਣਾ ਚਾਹਨਾ ਜੇਕਰ ਨਾ ਕੋਈ ਕਿਸੇ ਧਾਮੀ ਨਾਲ ਦੰਮੀਟਕਸਾਲ ਦੇ ਹੈੱਡ ਕੁਆਰਟਰ ਵਿੱਚ ਮੀਟਿੰਗ ਕੀਤੀ ਆ ਤੁਹਾਨੂੰ ਕੋਈ ਨਾਈਟ ਨਹੀਂ ਸੀ ਦੰਮੀਟਕਸਾਲ ਦੇ ਇਕੱਲੇ ਮੁਖੀ ਨੂੰ ਸ੍ਰੋਮਿਕ ਮਹਿਦੀ ਨਾਲ ਮੀਟਿੰਗ ਕਰਤੀ ਜਿਹੜੇ ਬੰਦੇ ਤੁਹਾਡੇ ਸੱਦੇ ਉੱਪਰ ਉਥੇ ਪਤਘੜ ਸਾਹਿਬ ਪਹੁੰਚੇ ਸੀ ਪੰਜੋਲੀ ਖੰਡਕੀ ਦੀ ਜਾਇ ਤੇ ਭਾਈ ਭਵਿੰਦਰ ਸਿੰਘ ਜੀ ਹੋਰ ਬਿਆੰਦ ਸਾਰੇ ਪਹੁੰਚੇ ਸੀ ਵੀ ਉਥੇ ਹਾਜ਼ਰ ਸੀ ਤੁਸੀਂ ਕੱਲਿਆਂ ਨੂੰ ਮੀਟਿੰਗ ਕਰਕੇ ਸਾਰਾ ਗੱਡਮਟ ਗੱਲ ਕੇ ਗੋਲਮੋਲ ਗੱਲ ਕੀਤੀ ਆ ਤੁਸੀਂ ਸਾਰੇ ਰਲੇ ਹੋਏ ਆ ਤੁਸੀਂ ਰਲ ਕੇ ਕੌਮ ਦਾ ਕਾਣ ਕਰ ਰਹੇ ਆ ਇਸ ਕਰਕੇ ਮੈਂ ਸੁਮੱਚੀ ਸੰਗਤਾਂ ਨੂੰ ਬੇਨਤੀ ਕਰਦਾ ਸਿੱਖੋ ਜਾਗੋ ਤੁਸੀਂ ਜਿੰਨਾ ਚਿਰ ਤੁਸੀਂ ਨਹੀਂ ਜਾਗਣਾ ਨਾ ਤੁਸੀਂ ਸੁੱਤੇ ਰਹਿਣਾ ਤਾਂ ਆਹੀ ਤੁਹਾਡਾ ਹਾਲ ਹੋਣਾ ਇਹ ਕੋਈ ਸ਼ਰੋਨੀ ਕਮੇਟੀ ਨਹੀਂ ਹੈਗੀ ਇਹ ਸਰਕਾਰੀ ਕਮੇਟੀ ਆ ਜਿਸ ਸਿੱਖਾਂ ਦੀ ਕਹਿੰਦੇ ਹੁੰਦੇ ਮਿੰਨੀ ਪਾਰਲੀਮੈਂਟ ਸਿੱਖਾਂ ਦੀ ਜੇ ਤੁਸੀਂ ਚੋਣਾ ਕਰਾਓ ਕਦ ਨਹੀਂ ਚੋਣਾ ਕਰਾ ਸਕਦੇ ਕਿਉਂਕਿ ਤੁਸੀਂ ਸਰਕਾਰ ਦੇ غلام ਨਹੀਂ ਤੇ ਕਹਿੰਦਾ ਸਿੱਖਾਂ ਦੇ ਗੁਲਾਮ ਆ ਉਹ ਤੁਸੀਂ ਆ ਗੁਰਜੀਤ ਸਿੰਘ ਵੀਰ ਸਿੰਘ ਬਾਦਲ ਤੋਂ ਗੁਲਾਮੀ ਲਾ ਨਹੀਂ ਸਕਦੇ ਤੁਸੀਂ ਗੱਲਾਂ ਤੁਸੀਂ ਖਾਲਸਾ ਰਾਜ ਦੀਆਂ ਕਰਦੇ ਆਂ ਨਿਕਾ ਜੇ ਤੋ ਤੁਸ ਜੀਰ ਬਾਦਲ ਨਹੀਂ ਸੁਤੋਆ ਤੁਹਾਡਾ ਕੋਈ ਇੱਥੇ ਕਾਲਤਾ ਦਾ ਹੁਕਮ ਨਹੀਂ ਚੱਲਦਾ ਹੁਕਮ ਚੱਲਦਾ ਸਖਵੀਰ ਬਾਦਲ ਦਾ ਜਿਹਦਾ ਹੁਕਮ ਚੱਲਦਾ ਸੀ ਉਹਦੇ ਜਾਇਦਾ ਲਾਹ ਤੇ ਜਿਹੜਾ ਸਖਵੀਰ ਕੀ ਤੁਸੀਂ ਅੱਜ ਕੜਗਾਜ ਨੂੰ ਸੁਣ ਤਾਸ਼ਪੋਸ਼ੀ ਕੜਗਾਜ ਦੀ ਕੀਤੀ ਆਂ ਕਿ ਕਿਹੜੇ ਪੰਥ ਦੀ ਸਲਾਹ ਲਈ ਆਂ ਜਿੱਦਾਂ ਗੜਕਾਚੂ ਨੂੰ ਲਿਆਂਦਾ ਕਿਹੜੇ ਪੰਥ ਨੇ ਕਿਹਾ ਮਤਲਬ ਅਕੇ ਲਫਾਬੇ ਚੋਂ ਨਿਕਲਦਾ ਸੀ ਹੁਣ ਪ੍ਰਤੱਖ ਨਿਕਲਦਾ ਇਹ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ ਸਿੱਖੋ ਸੁਣ ਲਿਓ ਮੇਰੀ ਵੀਡੀਓ ਜਨ ਜਾਂ ਸਾਰਿਆਂ ਨੂੰ ਸਲਾਹ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ